ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਕਲਾਨੌਰ 'ਚ ਹੋਈਆਂ ਪੰਚਾਇਤੀ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਰਹੀ ਝੰਡੀ। ਆਮ ਆਦਮੀ ਪਾਰਟੀ ਨੇ ਛਿਆਂ 'ਚੋਂ ਪੰਜ ਸਰਪੰਚ ਜਿੱਤ ਕੇ ਹੁੰਜਾ ਫਿਰ ਜਿੱਤ ਕੀਤੀ ਪ੍ਰਾਪਤ। ਐਮਐਲਏ ਗੁਰਦੀਪ ਸਿੰਘ ਰੰਧਾਵਾ ਨੇ ਜਿੱਤੇ ਸਰਪੰਚਾਂ ਨੂੰ ਕੀਤਾ ਸਨਮਾਨਿਤ ਅਤੇ ਦਿੱਤੀ ਮੁਬਾਰਕਬਾਦ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਵਿਰੋਧੀਆਂ ਉੱਪਰ ਤਿੱਖੇ ਸਾਧੇ ਨਿਸ਼ਾਨੇ। ਕਲਾਨੌਰ 'ਚ ਹੋਈਆਂ ਪੰਚਾਇਤੀ ਚੋਣਾਂ 'ਚ ਛਿਆਂ ਵਿੱਚੋਂ ਆਮ ਆਦਮੀ ਪਾਰਟੀ ਦੇ ਪੰਜ ਸਰਪੰਚ ਜਿੱਤੇ ਹਨ ਅਤੇ ਆਮ ਆਦਮੀ ਪਾਰਟੀ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਹੈ। ਜਿੱਤੇ ਹੋਏ ਸਰਪੰਚਾਂ ਦਾ ਗੁਰਦੀਪ ਸਿੰਘ ਰੰਧਾਵਾ ਵਿਧਾਇਕ ਵੱਲੋਂ ਸਨਮਾਨ ਕੀਤਾ ਗਿਆ ਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਵਿਰੋਧੀਆਂ ਉੱਪਰ ਤਿੱਖੇ ਨਿਸ਼ਾਨੇ ਵੀ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਗੁਰਦੀਪ ਸਿੰਘ ਰੰਧਾਵਾ ਨੇ।
ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਕਲਾਨੌਰ 'ਚ ਜਿਹੜੀ ਬੜੀ ਪੁਰਾਣੀ ਮੰਗ ਸੀਗੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਉਹ ਕੱਲ੍ਹ ਇਲੈਕਸ਼ਨਾਂ ਹੋ ਕੇ ਹਟੀਆਂ, ਰਾਤੀ ਰਿਜ਼ਲਟ ਆਇਆ ਤਾਂ ਬੜੀ ਅਮਨ ਸ਼ਾਂਤੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਔਰ ਰਿਜ਼ਲਟ ਬੜਾ ਵਧੀਆ ਰਿਜ਼ਲਟ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਆਇਆ। ਮੈਂ ਅੱਜ ਉਚੇਚੇ ਤੌਰ ਤੇ ਉਹ ਸਰਪੰਚ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ ਨਾਲ ਮੈਂਬਰ ਸਾਹਿਬਾਨ, ਹੋਰ ਜਿਹੜੇ ਆਪਣੇ ਆਗੂ ਨੇ ਜਿਹੜੇ ਸਿਆਣੇ ਬੰਦੇ, ਉਹਨਾਂ ਦੀ ਹਾਜ਼ਰੀ 'ਚ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ, ਸਰਪਾਓ ਦਿੱਤੇ ਨੇ। ਤਾਂ ਮੈਨੂੰ ਇਹ ਉਮੀਦ ਇਹਨਾਂ ਤੋਂ ਇਹੀ ਆ ਕਿ ਜਿਸ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜ਼ਿੰਮੇਵਾਰੀ ਦਿੱਤੀ ਹੈ ਕਿ ਉਹ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣਗੇ ਔਰ ਉਹਨਾਂ ਲੋਕਾਂ ਦੀਆਂ ਆਸਾਂ ਤੇ ਪੂਰੇ ਉਤਰਨਗੇ ਕਿ ਜਿਸ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਤਾਂ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਡਿਵੈਲਪਮੈਂਟ ਤਾਂ ਚੱਲ ਰਹੀ ਹੈ ਕਲਾਨੌਰ ਦੀ, ਪਰ ਇਹਨਾਂ ਦੇ ਸਰਪੰਚ ਨਾਲ ਬਣਨ ਨਾਲ ਡਿਵੈਲਪਮੈਂਟ ਦੀ ਰਫ਼ਤਾਰ ਹੋਰ ਤੇਜ਼ ਹੋ ਜਾਏਗੀ ਔਰ ਆਪਣੇ ਆਪਣੇ ਇਲਾਕਿਆਂ ਦਾ, ਆਪਣੇ ਆਪਣੇ ਮੁਹੱਲਿਆਂ ਦਾ ਜਿਹੜੀ ਜਿਹੜਾ ਵੀ ਕੰਮ ਰੁਕਿਆ ਆਉਣ ਵਾਲੇ ਸਮੇਂ 'ਚ ਜਲਦੀ ਪੂਰਾ ਹੋ ਜਾਏਗਾ।
ਪੁਰਾਣੀ ਪੰਚਾਇਤ ਤੋਂ
ਸੀਗਾ ਕਿ ਜੇ ਹਾਰ ਗਏ ਤੇ ਤਾਂ ਵੀ ਤੇਰੇ, ਜੇ ਜਿੱਤ ਗਏ ਤੇ ਤਾਂ ਵੀ ਤੇਰੇ।
ਪੁਰਾਣੇ ਸਾਥੀ ਹੈ ਜੀ।
ਤਾਂ ਪੁਰਾਣੇ ਸਾਥੀ ਸੀਗੇ। ਦੇਖੋ, ਮੈਂ ਬੜਾ ਕਲੀਅਰ ਕੱਟ ਬੰਦਾ, ਮੈਂ ਹਰ ਇੱਕ ਨੂੰ ਮੌਕਾ ਦਿੰਦਾ ਇਲੈਕਸ਼ਨ ਲੜਨ ਦਾ। ਤੁਸੀਂ ਦੇਖਿਆ ਹੋਣਾ ਇੱਥੇ ਬੀਜੇਪੀ ਨੇ ਵੀ ਇਲੈਕਸ਼ਨ ਲੜੀ ਹੈ, ਕਾਂਗਰਸ ਨੇ ਵੀ ਲੜੀ ਹੈ, ਅਕਾਲੀ ਦਲ ਨੇ ਵੀ ਲੜੀ ਹੈ, ਆਮ ਆਦਮੀ ਪਾਰਟੀ ਵਾਲਿਆਂ ਵੀ ਲੜੀ ਹੈ। ਫਤਵਾ ਲੋਕਾਂ ਦਾ ਸਾਡੇ ਸਿਰ ਮੱਥੇ ਤੇ ਹੈ। ਪਰ ਜਿਹੜੇ ਸਾਥੀ ਕਈ ਜਗ੍ਹਾ ਦੋ ਦੋ ਸੀਗੇ ਉਮੀਦਵਾਰ, ਤਾਂ ਆਪਾਂ ਦਾ ਹੁੰਦਾ ਕਿ ਯਾਰ ਦੋਵੇਂ ਲੜ ਕੇ ਦੇਖ ਲਓ, ਜਿਹੜਾ ਬਣ ਜਾਏਗਾ ਉਹ ਵੀ ਠੀਕ ਆ, ਜਿਹੜਾ ਨਹੀਂ ਬਣ ਜਾਏਗਾ। ਅੱਜ ਦੇਖ ਲਓ ਜੇ ਕੁਲਵਿੰਦਰ ਰਹਿ ਗਿਆ, ਉਹ ਵੀ ਸਾਡੀ ਟੀਮ 'ਚ ਸ਼ਾਮਲ ਹੈ, ਸਮੁੱਚੇ ਮੈਂਬਰ ਵੀ ਆ ਗਏ ਨੇ। ਤਾਂ ਜਦੋਂ ਆ ਤਾਂ ਤੁਸੀਂ ਦੇਖ ਲਓ, ਤੁਸੀਂ ਕਹਿੰਦੇ ਕਿ ਉਹ ਤਾਂ ਕਾਮਰੇਡ ਨੇ, ਅੱਜ ਆਮ ਆਦਮੀ ਪਾਰਟੀ ਦਾ ਸਰੋਪਾ ਲੈ ਕੇ ਤੇ ਆਮ ਆਦਮੀ ਪਾਰਟੀ 'ਚ ਆਏ ਨੇ।
ਕਿਸੇ ਨੇ ਕੰਪੈਲ ਥੋੜੀ ਕੀਤਾ। ਕਿਸੇ ਦਾ ਮਨ ਬਣਿਆ ਹੋਵੇ ਤਾਂ ਬੰਦਾ ਪਾਰਟੀ ਛੱਡ ਕੇ ਦੂਸਰੀ ਪਾਰਟੀ ਚ ਆਉਂਦਾ ਹੈ। ਤਾਂ ਇਸ ਕਰਕੇ ਉਹ ਵੀ ਸਾਡੇ ਪਰਿਵਾਰ ਦੇ ਮੈਂਬਰ ਨੇ। ਹੁਣ ਮੈਂ ਸਾਰਿਆਂ ਸਰਪੰਚਾਂ ਨੂੰ ਇਹੀ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਲਾਨੌਰ ਨੂੰ ਲੈ ਕੇ ਡਿਵੈਲਪਮੈਂਟ ਦਾ ਧੱਬਾ ਲੱਗਦਾ, ਹੁਣ ਚਾਬੀਆਂ ਤੁਹਾਡੇ ਹੱਥ 'ਚ ਨੇ ਖਜ਼ਾਨੇ ਦੀਆਂ, ਗੁਰਦੀਪ ਸਿੰਘ ਦੇ ਹੱਥ 'ਚ ਨਹੀਂ ਹੈਗੀਆਂ। ਮੈਂ ਚਾਬੀਆਂ ਤੁਹਾਨੂੰ ਦੇ ਦਿੱਤੀਆਂ, ਤੁਸੀਂ ਇਸ ਖਜ਼ਾਨੇ ਦਾ ਕਿੱਦਾਂ ਇਸਤੇਮਾਲ ਕਰਨਾ, ਇਹਦੇ ਜਵਾਬਦੇਹ ਤੁਸੀਂ ਆਪ ਹੋਵੋਗੇ, ਗੁਰਦੀਪ ਸਿੰਘ ਨਹੀਂ ਹੋਣਗੇ। ਕਾਗਜ਼ਾਂ ਤੁਸੀਂ ਪਿਛਲੀ ਪੰਜਾਂ ਸਾਲਾਂ 'ਚ ਤੋਂ ਪਿਛਲੇ ਦਸਾਂ ਸਾਲਾਂ 'ਚ ਦੇਖਿਆ ਹੋਣਾ ਕਿਸ ਤਰ੍ਹਾਂ ਕਾਗਜ਼ ਕੱਟਦੇ, ਤੇ ਕਾਗਜ਼ ਕੱਟਦੇ ਤਿੰਨ ਤਿੰਨ ਉਮੀਦਵਾਰ ਇੱਕ ਜਗ੍ਹਾ ਤੇ ਇਲੈਕਸ਼ਨ ਲੜ ਰਹੇ ਨੇ। ਧੱਕੀ ਦੀ ਗੱਲ ਕਰ ਲਓ, ਚਾਰ ਚਾਰ ਉਮੀਦਵਾਰ ਇੱਕ ਜਗ੍ਹਾ ਤੇ ਇਲੈਕਸ਼ਨ ਲੜੇ, ਫਿਰ ਕਾਗਜ਼ ਕਿੰਨਾਂ ਦੇ ਕਟਾਏ ਆ ਜੀ? ਉਹ ਤਾਂ ਕਾਗਜ਼ ਜਿਨ੍ਹਾਂ ਦੇ ਜਿੱਥੇ ਬੰਦੇ ਜਿੱਥੇ ਸਾਡੇ ਬਿਨਾਂ ਮੁਕਾਬਲੇ ਜਿੱਤੇ ਨੇ, ਉਹ ਬੰਦੇ ਉੱਥੇ ਉਹਨਾਂ ਨੇ ਕਾਗਜ਼ ਹੀ ਨਹੀਂ ਭਰੇ।